ਕੀ ਕਹਿੰਦਾ ਲੂਣ ਨਹੀਂ ਪਿੰਡਾਂ ਮੋਰੇ ਮੁੰਡੇ।
ਮੇਰਾ ਮੁੰਡਾ ਗਵਾਚ ਗਿਆ ਗੋਲਾ, ਜੇ ਕਿਸੇ ਨੂੰ ਲੱਭਿਆ ਇਹ ਹਜ਼ਾਰ ਰੁਪਇਆ ਰੱਖਿਆ ਇਨਾਮ।
ਹਾਂ ਹਾਂ ਹਾਂ
ਮੇਰੇ ਘਰ ਆ ਕੇ ਐਡਰੈਸ ਆ ਮਿੱਠਾਪੁਰ ਕਰਨੈਲ ਸਿੰਘ।
ਹਾਂ
ਚਾਰ ਚਪੇੜਾਂ ਮਾਰਾਂ।
ਲਲਕਾਰਾ ਹੋ ਜਾਵੇ, ਲਲਕਾਰਾ
ਉਹ।
ਇੱਕ ਹੋਰ।
ਮੈਂ ਤਾਂ ਸੁੱਤਾ ਸੀ, ਮੈਂ ਤਾਂ ਪਾਸਾ ਲਿਆ, ਜਦੋਂ ਮੈਂ ਗੋਡਾ ਦੇਖਿਆ ਮੈਨੂੰ ਲੱਗਾ ਮੈਂ ਪਹਾੜੀ ਦੇ ਕੋਲ ਪਿਆ।
ਹਾਂ, ਪਹਾੜੀ ਦੀ ਛਾਵੇਂ ਪਿਆ। ਉਹ ਵੀ ਕੀ ਏਡਾ ਮਨੁੱਖ ਆ, ਕੀ ਕਰੇ ਹੁਣ।
ਸਹੀ ਗੱਲ ਆ। ਮੈਂ ਤਾਂ ਸੁੱਤਾ, ਮੈਂ ਕਿਹਾ ਇੰਡੀਅਨ ਆਰਮੀ ਨੂੰ ਆ ਗੋਡਾ ਦੇ, ਚੀਨ ਨੂੰ ਰੋਕ ਕੇ ਰੱਖੇ, ਬਹੁਤ ਭਾਰਾ ਗੋਡਾ।
ਚੀਨ ਦੀ ਕੰਧ ਜਿੱਡਾ ਤਾਂ ਗੋਡਾ ਹੋਣਾ ਬੁੱਧੂ ਦਾ।
ਮੈਂ ਕਿਹਾ ਇੰਡੀਅਨ ਆਰਮੀ ਨੂੰ ਆ ਗੋਡਾ।
ਬਲੌਗ ਆ ਗਿਆ ਜੀ ਆਪਣਾ, ਕਰ ਲਿਓ ਸਾਰੇ ਜਣੇ, ਸਾਰੇ ਭਰਾ ਚ ਬੋਲੇ। ਉਹ ਜਿਹੜਾ ਛੱਡਿਆ ਸੀ ਨਾਸਾ ਨੇ ਰੋਕਟ ਜਿਹਾ ਘੁੰਮਿਆ, ਦੇਖਦਾ ਹੈਗਾ, ਦੇਖਦਾ
ਹੈਲੋ ਮੰਮੀ ਜੀ, ਡੈਡੀ ਨੂੰ ਕੋਠੇ ਤੇ ਚੜੋ, ਦੇਖੋ ਸੈਟੇਲਾਈਟ ਆਇਆ ਕਿ ਨਹੀਂ। ਬੁੱਧੂ ਕਹਿੰਦਾ
ਬੁੱਧੂ, ਬੁੱਧੂ ਉਹਨਾਂ ਨੇ ਲੱਭਿਆ ਸੈਟਲਾਈਟ।
ਸਾਲੇ ਨੇ ਗੱਪ ਵੀ ਕਿਹੜੀ ਹੋਏ, ਕਹਿੰਦਾ ਮੈਂ ਸੈਟੇਲਾਈਟ ਦੇਖਿਆ ਕਦੇ।
ਹਾਂ ਦੇਖਿਆ ਹੋਣਾ, ਗੱਪ ਝੂਠ ਮਾਰਦਾ ਹੀ ਨਹੀਂ।
ਕਹਿੰਦਾ ਹਾਂ ਨਹੀਂ
ਕੀ ਕਹਿੰਦਾ ਗੋਲੇ?
ਨਹੀਂ ਨਹੀਂ ਦੇਖਿਆ ਭਿੰਦੇ ਸੈਟੇਲਾਈਟ, ਤੂੰ ਕਾ ਯਾਰ
ਉਹ ਮੇਰੇ ਖਿਆਲ ਨਾਲ ਹੋ ਗਏ ਨਾ ਤਿੰਨ ਕੁ ਮਹੀਨੇ, ਨਹੀਂ ਨਹੀਂ ਪੰਜ ਕੁ ਮਹੀਨੇ ਹੋ ਗਏ ਸੀ।
ਉਹ ਸੀਟੀ
ਦੀਵਾਲੀ ਤੇ ਆਤਿਸ਼ਬਾਜ਼ੀ ਨਹੀਂ ਚਾੜੀ ਸੀ
ਸੀਟੀ ਵਾਲੀ
ਸੀਟੀ ਵਾਲੀ, ਦੇਖੀ ਸੀ, ਉਹ ਦੇਖੀ ਸੀ। ਕਹਿੰਦਾ ਸੈਟਲਾਈਟ ਦੇਖਿਆ।
ਪੰਜ ਮਹੀਨੇ ਬਾਅਦ ਆਉਣ ਦੀ ਸੀ ਆ, ਪੰਜ ਮਹੀਨੇ ਬਾਅਦ ਆਉਣ ਦੀ ਸੀ।
ਕੀ ਕਹਿੰਦੇ ਭਾਜੀ?
ਆਨੇ ਸੀ ਅੱਖਾਂ ਮੋਰੇ, ਅੱਖਾਂ ਮੋਰੇ ਆਨੀ ਇੰਨਾ ਹੀ ਹੁਣ ਇਹਦੀ ਅੱਖ ਖੁੱਲੀ ਆ, ਕਹਿੰਦਾ ਸੈਟਲਾਈਟ।
ਸੁੱਖੂ ਭਾਜੀ, ਆ ਲੱਕੜ ਸਾਗਵਾਨ ਦੀ ਲੱਗਦੀ ਤੁਹਾਡੇ ਬੈੱਡ ਦੀ, ਜਿਹੜੀ ਇਹਨੂੰ ਝੱਲੀ ਜਾਂਦੀ। ਇਹ ਨੇ ਹਾਂ ਹਾਂ,
ਨਹੀਂ ਨਹੀਂ ਸਾਲਾ ਢੋ ਹੀ ਆ ਇਹ, ਥੱਲੇ ਜਿਹੜੀ ਚਾਦਰ ਲੋਹੇ ਦੀ ਆ, ਲੋਹੇ ਦੀ ਆ, ਚੱਕ ਕੇ ਦੇਖ।
ਇਹ ਲੋਹੇ ਦੀ ਪਵਾਈ ਬੁੱਧੂ ਵਾਲੇ ਬੈੱਡ ਤੇ।
ਇਹ ਤਾਂ ਸੁੱਖੂਆਂ ਦਾ।
ਇਹ ਥੜਾ ਬੰਦ ਵੇ ਜੇ ਉੱਤੇ ਬੈਠੇ ਤੇ
ਨਹੀਂ ਨਹੀਂ, ਇਹ ਬਾਰ੍ਹਵਾਂ ਬੈੱਡ ਆ ਭਾਜੀ ਕਾ, ਗਿਆਰਾਂ ਬੈੱਡ ਤੋੜ ਗਿਆ, ਤੋੜ ਗਿਆ ਕਿ ਨਹੀਂ?
ਇਹ ਛੋੜ ਗਿਆ।
ਉਹਨੇ ਤਾਂ ਭਾਜੀ ਕੇ ਲੈਂਟਰ ਲੈਂਟਰ ਤੇ ਨਹੀਂ ਪੈਸੇ ਲੱਗ।
ਬਹੁਤ ਬਹੁਤ ਬਈ ਇਹਨੇ ਜਦੋਂ ਦਾ ਇਹਨੇ ਹੋਸ਼ ਸੰਭਾਲੀ ਸਾਡਾ ਲਹੂ ਪੀਤਾ, ਅਸੀਂ ਤਾਂ ਬੈੱਡ ਬਣਾਉਣ ਤੇ ਹੀ ਆ।
ਸਹੀ ਗੱਲ ਆ।
ਨਾ ਬੋਲੇ
ਇਹਨੇ ਦੇਖਿਆ ਵੀ ਤੂੰ ਥੋੜਾ ਜਾਣ ਜਾਣ ਦੇ ਸੈਟੇਲਾਈਟ ਦੀ ਉਹਨੇ ਟਾਕੀ ਖੋਲ ਕੇ ਇਹਨੇ ਬੁੱਧੂ ਨੂੰ ਏਦਾਂ ਹੱਥ ਮਾਰ।
ਆਓ ਜਾ, ਹੈਲੋ ਹੈਲੋ ਕਰਕੇ ਗਿਆ, ਹੈਲੋ ਕਰਕੇ ਗਿਆ ਸੀ।
ਹੈਲੋ ਵੀ ਕੀਤਾ, ਹੈਲੋ ਵੀ ਕੀਤਾ, ਹੈਲੋ ਬੁੱਧੂ,
ਹਾਂਜੀ ਹਾਂ, ਹਾਏ ਹਾਏ ਬੁੱਧੂ ਕਹਿ ਕੇ ਗਿਆ।
ਨਿਕਲ ਕੇ ਬਾਹਰ।
ਹੈ ਹੈਲੋ, ਹਾਂਜੀ ਡੈਡੀ ਜੀ ਕੰਮ ਤੇ ਆ, ਆ ਜਾਓ ਆ ਜਾਓ ਵਾਪਸ, ਮੰਮੀ ਕੋਠੇ ਤੇ ਹੀ ਆ, ਸੈਟੇਲਾਈਟ ਕਿਹਾ ਬੁੱਧੂ ਨੇ ਕਿੱਦਾਂ ਮੇਰਾ ਤੁਸੀਂ ਕਹਿੰਦੇ ਕੋਈ ਇੱਕ ਲੰਘ ਗਿਆ।
ਕਹਿੰਦਾ ਲੰਘਣਾ, ਇੱਕ ਲੰਘ ਗਿਆ, ਦੂਸਰਾ ਲੰਘਣਾ। ਉਹ ਦੂਸਰੇ ਦਾ ਤੇਲ ਖਤਮ ਹੋ ਗਿਆ ਤੇ ਪਿੱਛੇ ਰਹਿ ਗਿਆ ਉਹ।
ਨਹੀਂ ਤੁਸੀਂ ਕੀ ਕਹਿਣਾ ਚਾਹੁੰਦੇ?
ਬੁੱਧੂ ਗੱਪ ਗੱਪ ਤਾਂ ਸੋਚ ਕੇ ਮਾਰਿਆ ਕਰ।
ਗੱਪ
ਗੋਲੇ ਦਾ ਪੜਦਾ ਡਿੱਗ ਗਿਆ ਕੰਨ ਦਾ ਬਾਹਰ, ਚੱਕ ਕੇ ਉਹਨੇ ਦੁਬਾਰਾ ਫਿੱਟ ਕੀਤਾ ਉਹਨੇ। ਆਹ ਦੇਖਿਆ ਜੀ ਗਿਆ। ਤੂੰ ਕਹਿੰਦੇ ਤੂੰ ਕਿ ਵੱਜ ਗਈ ਗੱਪ, ਵੱਜ ਗਈ। ਆਹ ਦੇ ਕੀ ਕਹੀ ਆ, ਤੂੰ ਕਿ ਵੱਜ ਗਈ, ਤੂੰ ਕਿ ਵੱਜ ਗਈ।
ਕਿਤੇ ਕਿਤੇ ਵੱਜ ਜਾਂਦੀ ਯਾਰ।
ਇੱਧਰ ਹੋ ਗਈ ਜੀ ਗੁੱਡ ਮਾਰਨਿੰਗ ਭਾਜੀ ਹੁਣਾਂ ਦੀ। ਕਿੱਦਾਂ ਭਾਜੀ, ਲੋਕਾਂ ਦੇ ਮੈਸੇਜ ਆਉਂਦੇ, ਕਹਿੰਦੇ ਲਿੱਸਾ ਬਹੁਤ ਹੋ ਗਿਆ
ਗੁੱਡ ਮਾਰਨਿੰਗ। ਨਹੀਂ ਨਹੀਂ ਯਾਰ, ਉਦਾਂ ਹੀ ਲੱਗਦਾ ਹਜੇ ਤੱਕ ਐਵੇਂ।
ਹੈਂ।
ਉਦੋਂ ਗੁੱਡ ਮਾਰਨਿੰਗ ਦਿਖਾਲਦੇ ਪੌਣੇ ਬਾਰਾਂ ਵਜੇ।
ਨਾਲੇ ਪਰੌਂਠਾ ਆ ਗਿਆ ਜੀ।
ਹਾਂ, ਦੇਖੋ ਤੇ ਚੱਕੋ ਕੀ ਕਹਿੰਦਾ ਸ਼ੇਰ ਆਟਾ।
ਸ਼ੇਰ ਆਟਾ ਮਾਰਦਾ ਬੜਕਾ, ਹੁਣ ਤਾਂ ਬਣਾ ਦੂਗਾ ਸ਼ੇਰ ਲੱਗਦਾ।
ਹਾਂ ਹਾਂ
ਉਦਾਂ ਯਾਨੀ ਕਿ ਸ਼ੇਰ ਦੇ ਨਾਲ ਨਾਲ ਕਲੈਰੀ ਮੋਰ ਵੀ ਬਣਾਊਗਾ। ਨਹੀਂ, ਬੋਰ ਤਾਂ ਮੈਂ ਪਹਿਲਾਂ ਵੀ ਨਹੀਂ ਹੁੰਦਾ ਸੀ, ਪਰ ਜਿਹੜੀ ਗੱਲਬਾਤ ਉੱਥੇ ਜਾ ਕੇ ਹੋਣੀ ਆ ਉਹ ਸਾਲੀ ਵੱਖਰੀ ਆ।
ਹਾਂ। ਆ ਬੁੱਧੂ ਹੁਣਾਂ ਨੂੰ ਕੀ ਹੋ ਗਿਆ ਇੱਧਰ?
ਇੱਥੇ ਜਾਣ ਨਹੀਂ ਦੇਣਾ ਮੈਨੂੰ ਲੱਗਦਾ ਹੈ।
ਕਰੋ ਜੀ ਭਾਜੀ, ਆਹ ਕਿਹੜੀ ਸ਼ੈ ਆ ਜੀ? ਕਰਿਓ ਤਾਂ ਚੈੱਕ।
ਇਹ ਮਨਜੀਤ ਭਾਜੀ ਨੂੰ ਪਤਾ, ਇਹ ਸਰਚ ਕਰੂਗੇ।
ਇਹ ਬੰਗਲਾ ਸਾਲਾ ਥੋੜਾ ਜਿਹਾ ਵੱਧ ਖਾ ਗਿਆ ਮੈਨੂੰ ਲੱਗਦਾ, ਤਾਂ ਕਰਕੇ ਮੋਟਾ ਹੋਇਆ।
ਕੈਨੇਡੀਅਨ ਬੰਗਲਾ, ਕੈਨੇਡੀਅਨ ਬੰਗਲਾ।
ਹੈਗਾ ਬੰਗਲਾ ਨਾ, ਜਿਆਦਾ ਖਾ ਗਿਆ ਜੀ ਬੰਗਲਾ
ਹੈਗਾ ਬੰਗਲਾ ਹੀ ਆ।
ਇਹ ਤੁਹਾਡੇ ਮੁੰਡਾ ਨਾਲ ਭਲਵਾਨ, ਉਹਦੇ ਵਾਂਗੂ ਜ਼ਿਆਦਾ ਖਾ ਗਿਆ ਨਾ, ਬੁੱਧੂ
ਕਹਿੰਦੇ।
ਇਹ ਬੁੱਧੂ ਹੋਣ ਵਾਲੀ ਨਸਲ ਚੋਂ ਆ ਜਿੱਦਾਂ।
ਵਾਂਗੂ, ਬੁੱਧੂ ਵਾਲੀ
ਇਹ ਬੰਗਲਾ ਬੁੱਧੂ ਹੁਣਾਂ ਵਾਲੀ ਨਸਲ ਚੋਂ ਆ।
ਆਹੋ,
ਅਕਾਊਂਟ ਕੀਤਾ ਆਪਾਂ ਵੀ ਜਿੱਦਾਂ ਕਿਦਾਂ ਭਾਜੀ, ਅੱਗੇ ਬੱਕਰੇ ਨੂੰ ਬਹੁਤ ਤੁਸੀਂ ਤੇ ਛੋਲਿਆਂ ਨੂੰ ਪੈ ਗਏ।
ਉਹ ਸਵਾਦ ਦੇਖ ਲਈਏ। ਮੈਂ ਕਿਹਾ ਥੋੜਾ ਤੇ ਥੋੜੇ ਹੀ ਪਾਉਣੇ ਮੈਂ ਆਦੇ।
ਕਿਦਾਂ ਭਾਜੀ, ਖਤਮ, ਫਿਨਿਸ਼ ਕੰਮ? ਹਾਂ, ਕਿਦਾਂ?
ਆਪਾਂ ਇਦਾਂ ਕਰਨੀ ਆ ਡੱਬੀਆਂ ਨਾ ਹੈ ਭਾਜੀ।
ਤਸੱਲੀ ਹੋ ਗਈ ਐ।
ਲਓ ਜੀ, ਇੱਧਰ ਪਹੁੰਚ ਗਏ ਸੁੱਖ ਭਾਜੀ ਹੁਣੀ, ਕਹਿੰਦੇ ਅਮਰੀਕਾ ਤੋਂ ਆਏ, ਕਹਿੰਦੇ ਅੱਜ ਸ਼ਾਪਿੰਗ ਕਰਕੇ ਅਮਰੀਕਾ ਤੋਂ। ਭਾਜੀ ਕਦੋਂ ਆਉਣਗੇ ਦਿਨ ਇਹ ਵਾਲੇ?
ਹਾਂਜੀ, ਆ ਜਾਣਗੇ ਭਰਾ ਨਾਲ ਆ ਤਾਂ ਦੋ ਮਹੀਨਿਆਂ ਦੇ ਵਿੱਚ ਵਿੱਚ ਆਉਣਗੇ।
ਇੱਧਰ ਲੋਕੀ ਕਹਿੰਦੇ ਜੀ ਮੁੱਛ ਨਹੀਂ ਖੜੀ ਕਰਦੇ ਭਾਜੀ, ਕੀ ਚੱਕਰ ਆ?
ਮੁੱਛ ਦਾ ਤਾਂ ਪਤਾ ਅੰਦਰੋਂ ਬੇੜਾ ਬਹਿ ਗਿਆ, ਉਦਾਂ ਹੀ ਝੜ ਗਈ ਖਰੇ ਕੀੜੀ ਲੱਗੀ ਐ ਇਹਨੂੰ। ਇੱਕ ਇੱਕ ਪਾਸਾ ਰਹਿ ਗਿਆ।
ਇਹ ਖੁਸ਼ਕੀ ਖੁਸ਼ਕੀ ਜ਼ਿਆਦਾ ਹੋ ਜਾਂਦੀ ਹੈ ਨਾ, ਖੁਸ਼ਕੀ ਨਾਲ ਮੁੱਛ ਹੀ ਝਾੜਤੀ ਇੱਧਰ ਭਾਜੀ ਹੁਣਾਂ ਦੀ। ਇੱਧਰ ਭਾਜੀ ਹੁਣਾਂ ਦੀ ਪ੍ਰੋਬਲਮ ਆਈ ਜਹਾਜ਼ 'ਚ, ਕਹਿੰਦਾ ਫੂਡ ਨਹੀਂ ਸਹੀ। ਉਹ ਕੀ ਚੱਕਰ ਭਾਜੀ, ਸਹੀ ਨਹੀਂ ਸੀ?
ਫੂਡ ਬਾਹਲਾ ਗੰਦਾ ਭਰਾਵਾ। ਮੈਨੂੰ ਕਹਿੰਦੇ ਵੈਜ ਲੈਣਾ ਕਿ ਨਾਨ ਵੈਜ? ਮੈਂ ਕਿਹਾ ਜੀ ਨਾਨ ਵੈਜ।
ਹਾਂ।
ਉਹ ਸਾਗ ਜਿਹਦੇ ਵਿੱਚ ਖਰਿਆ ਚਿਕਨ ਪਾ ਕੇ ਦੇਗਾ।
ਹਾਂ।
ਖਾ ਤਾਂ ਲਿਆ ਮੈਂ ਸਵਾਦ ਸਵਾਦ ਚ, ਮੁੜ ਕੇ ਮੈਂ ਭਰਾਵਾ ਜਾ ਵੜਿਆ ਟੋਇਲਟ।
ਹਾਂ
ਇਹ ਗਿਆਰਾਂ ਘੰਟਿਆਂ ਬਾਅਦ ਉੱਠ ਕੇ ਗਿਆ।
ਹਾਂ।
ਉੱਥੇ ਤੈਨੂੰ ਪਤਾ ਹੀ ਆ ਸੂਟਾ ਕਿੰਨਾ ਉਹਦਾ।
ਹਾਂ।
ਹੁਣ ਜਦੋਂ ਸੂਟਾ ਮਾਰਿਆ, ਹੱਡੀਆਂ ਤਾਂ ਖਿੱਚ ਕੇ ਲੈ ਗਏ, ਸਾਗ ਜਿਹਾ ਸਾਈਡਾਂ ਤੇ ਲੱਗਾ ਹੀ ਰਹਿ ਗਿਆ। ਪਤਾ ਨਹੀਂ ਸਾਲਿਆਂ ਨੇ ਕਿਹੜਾ।